ਬਾਈ ਜੂਨ ਨੂੰ ਮੇਰਾ ਇੱਕ ਮੋਬਾਈਲ ਖੋਹ ਹੋਇਆ ਸੀ ਮੋਤੀ ਨਗਰ, ਆਪਣਾ ਮੋਤੀ ਨਗਰ ਪੁਲੀਆ ਦੇ ਕੋਲੋਂ, ਭਗਤ ਫੋਰਟ ਦੇ ਅੱਗੋਂ। ਅੱਠ ਪੰਦਰਾਂ ਤੋਂ ਅੱਠ ਵੀਹ ਦੀ ਘਟਨਾ ਹੈ। ਬਲਕਿ ਮੈਂ ਆਪ ਦਸ ਦੁਕਾਨਾਂ ਤੇ ਘੁੰਮ ਘੁੰਮ ਕੇ ਸੀਸੀਟੀਵੀ ਕੈਮਰੇ ਕਢਾਏ ਆ, ਪੁਲਿਸ ਨੂੰ ਵੀ ਦਿਖਾਏ ਆ, ਇਹਨਾਂ ਨੂੰ ਭੇਜੇ ਵੀ ਆ, ਦੇਖਣਾ ਇਹਨਾਂ ਨੂੰ ਦਿਖਾਏ ਵੀ ਹੈ। ਤੇ ਮੈਂ ਸਾਰੀ ਰਿਪੋਰਟ ਰਿਪੋਰਟ ਇਹਨਾਂ ਨੂੰ ਲਿਖਵਾਉਣ ਆਇਆ। ਪਹਿਲੀ ਗੱਲ ਤਾਂ ਮੈਂ ਐਫ ਆਈ ਆਰ ਕਰਾਉਣਾ ਚਾਹੁੰਦਾ ਸੀ, ਬਟ ਐਫ ਆਈ ਆਰ ਨਹੀਂ ਕਰਦੇ ਤੇ ਕਹਿੰਦੇ ਕਿ ਆਪਾਂ ਨਾਰਮਲ ਕੰਪਲੇਂਟ ਜੀ ਲਿਖਾਂਗੇ। ਕੈਂਸਰ ਹਸਪੀਟਲ ਚੌਂਕ ਦੇ ਅੱਗੇ ਵੱਡੇ ਤੋਂ ਵੱਡੇ ਕੈਮਰੇ ਲੱਗੇ ਆ ਸਰਕਾਰੀ, ਮੈਂ ਉਹਨਾਂ ਚੋਂ ਨੰਬਰ ਵੀ ਆ ਸਕਦਾ ਬਾਈਕ ਦਾ, ਜਿਹਦੇ ਕੋਲ ਮੈਂ ਟ੍ਰੈਫਿਕ ਪੁਲਿਸ ਦੇ ਉੱਥੇ ਵੀ ਪੁੱਛਿਆ, ਮੈਂ ਟ੍ਰੈਫਿਕ ਪੁਲਿਸ ਦੇ ਦਫ਼ਤਰ ਵੀ ਗਿਆ ਜਿਹੜਾ ਹੈਗਾ, ਬਟ ਉਹ ਕਹਿੰਦੇ ਤੁਹਾਡੇ ਚੌਂਕੀ ਤੋਂ ਕੋਈ ਬੰਦਾ ਆਏਗਾ ਤਾਂ ਆਪਾਂ ਵੀਡੀਓ ਦਿਖਾਵਾਂਗੇ। ਵੀ ਸਾਰਾ
ਹੁਣ ਇੱਥੇ ਕੇਸ ਕਿਹਦੇ ਕੋਲੇ ਆ, ਪਤਾ ਲੱਗਿਆ ਕੋਈ ਐਫ ਆਰ ਆਈ ਦਰਜ ਕਿਹਨੇ ਕੀਤੀ ਹੈ? ਤਾਂ
ਐਫ ਆਈ ਆਰ ਤਾਂ ਹੋਈ ਨਹੀਂ ਨਾ ਸਰ, ਨਾਰਮਲ ਪਰਚੇ ਤੇ ਕੰਪਲੇਂਟ ਲਿਖੀ ਹੋਈ ਹੈ ਤੇ ਨੰਬਰ ਕਹਿ ਤੋਂ ਪੁੱਛ ਲਈ, ਨੰਬਰ ਮਿਲਦਾ ਨਹੀਂ ਹੈ, ਚੱਕਦਾ ਨਹੀਂ ਕੋਈ, ਤੇ ਆਨਾ ਤਾਂ ਵੀ ਨਹੀਂ ਕੋਈ ਮਿਲਦਾ। ਅੱਜ ਸੱਤਵਾਂ ਅੱਠਵਾਂ ਮੇਰਾ ਗੇੜਾ, ਹੁਣ ਅੱਜ ਵੀ ਆਇਆ, ਹੁਣ ਦੇਖੋ ਕੀ ਗੱਲ ਹੁੰਦੀ ਹੈ।
ਲੁਟੇਰਿਆਂ ਨੂੰ ਹੁਣ ਬਿਲਕੁਲ ਵੀ ਪੁਲਿਸ ਦੀ ਵਰਦੀ ਦਾ, ਖਾਕੀ ਵਰਦੀ ਦਾ ਖੌਫ ਨਹੀਂ ਰਿਹਾ ਵੀ ਅ- ਆਏ ਦਿਨ ਲਗਾਤਾਰ ਲੁੱਟਾਂ ਖੋਹ ਕਰ
ਰੋਜ਼ ਦੇ ਕੰਮ ਹੈ, ਮੋਬਾਈਲ ਤਾਂ ਇੱਦਾਂ ਖੋਹੰਦੇ ਆ ਜਿਵੇਂ ਆਪਾਂ ਦੁਕਾਨ ਤੋਂ ਟੋਫੀ ਲੈਣ ਜਾਈਦੇ ਆ, ਇੱਦਾਂ ਮੋਬਾਈਲ ਖੋਹ ਕੇ ਲੈ ਜਾਂਦੇ ਆ। ਤੇ ਰੋਜ਼ ਦੀ ਗੱਲ ਹੈ, ਕਿਹਨੂੰ ਨਹੀਂ ਪਤਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ The Chirag News channel ਤੇ ਮੈਂ ਹਾਂ ਤੁਹਾਡਾ ਨਾਲ ਦੋਸਤ ਮਿਲਨ ਸਿੰਘ। ਇਸ ਸਮੇਂ ਥਾਣਾ ਮੋਤੀ ਨਗਰ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਇੱਕ ਬਾਈ ਜੀ ਸਾਡੇ ਨਾਲ ਮੌਜੂਦ ਨੇ। ਕੀ ਹੋਇਆ ਇਹਨਾਂ ਨਾਲ ਪੂਰੀ ਗੱਲਬਾਤ ਕਰਦੇ ਹਾਂ। ਅਕਸਰ ਥਾਣਾ ਮੋਤੀ ਨਗਰ ਚ ਆਏ ਹੋ, ਕੀ ਮਾਮਲਾ ਕੀ ਹੈਗਾ ਸਾਰਾ?
ਸਰ, ਮੇਰਾ ਬਾਈ ਤਰੀਕ ਨੂੰ, ਬਾਈ ਜੂਨ ਨੂੰ, ਮਨੋਜ ਮੇਰਾ ਨਾਂ ਹੈ, ਬਾਈ ਜੂਨ ਨੂੰ ਮੇਰਾ ਇੱਕ ਮੋਬਾਈਲ ਖੋਹ ਹੋਇਆ ਸੀ ਮੋਤੀ ਨਗਰ, ਆਪਣਾ ਮੋਤੀ ਨਗਰ ਪੁਲੀਆ ਦੇ ਕੋਲੋਂ, ਭਗਤ ਫੋਰਟ ਦੇ ਅੱਗੋਂ। ਤੇ ਮੈਂ ਉਸੇ ਟਾਈਮ ਜਿਹੜਾ ਇਹਨਾਂ ਦਾ ਇੱਕ ਐਪ ਹੁੰਦੀ ਹੈ ਸਰਕਾਰੀ, ਸੰ ਅ, ਸੰਕਲਪ ਕੀ ਹੈ ਉਹਨਾਂ ਦਾ ਨਾਮ ਹੈ, ਉਹਦੇ ਵਿੱਚ ਔਨਲਾਈਨ ਕੰਪਲੇਂਟ ਪਾਤੀ ਸੀ। ਬਲਕਿ ਪ੍ਰੋਪਰ ਮੇਰੇ ਕੋਲ ਟਿਕਟ ਨੰਬਰ ਵੀ ਹੈ। ਫਿਰ ਮੈਂ ਨਾਲ ਹੀ ਅਗਲੇ ਦਿਨ ਮੈਂ ਰਿਪੋਰਟ ਲਿਖਾਉਣ ਆਇਆ। ਰਿਪੋਰਟ ਇਹਨਾਂ ਨੇ ਐਫ ਆਈ ਆਰ ਕਰਾਉਣਾ ਚਾਹੁੰਦਾ ਸੀ ਮੈਂ, ਕਿਉਂਕਿ ਮੈਂ ਅੱਠ ਸਾਲ ਤੋਂ ਪੰਜਾਬ 'ਚ ਜੋਬ ਕਰ ਰਿਹਾ ਤੇ ਅੱਠ ਸਾਲ ਤੋਂ ਸਾਰਾ ਮਿਹਨਤ ਹੁੰਦੀ ਆ। ਤੁਹਾਨੂੰ ਪਤਾ ਅੱਜ ਕੱਲ੍ਹ ਮੋਬਾਈਲਾਂ ਦੇ ਵਿੱਚ ਸਾਰਾ ਡਾਟਾ ਸਭ ਕੁਝ ਹੁੰਦਾ ਹੈ ਤੇ ਇੱਕੀ ਹਜ਼ਾਰ ਦਾ ਮੋਬਾਈਲ ਵੀ ਸੀਗਾ। ਤੇ ਮੈਂ ਸਾਰੀ ਰਿਪੋਰਟ ਰਿਪੋਰਟ ਇਹਨਾਂ ਨੂੰ ਲਿਖਵਾਉਣ ਆਇਆ। ਪਹਿਲੀ ਗੱਲ ਤਾਂ ਮੈਂ ਐਫ ਆਈ ਆਰ ਕਰਾਉਣਾ ਚਾਹੁੰਦਾ ਸੀ, ਬਟ ਐਫ ਆਈ ਆਰ ਨਹੀਂ ਕਰਦੇ ਤੇ ਕਹਿੰਦੇ ਕਿ ਆਪਾਂ ਨਾਰਮਲ ਕੰਪਲੇਂਟ ਜੀ ਲਿਖਾਂਗੇ ਇਹਨਾਂ ਨੇ ਵਾਈਟ ਪੇਪਰ ਤੇ।
ਤੁਸੀਂ ਕੰਮ ਕੀ ਕਰਦੇ ਹੋ ਤੇ ਕਿਸ ਜਗ੍ਹਾ ਤੇ ਜਿਹੜੀ ਘਟਨਾ ਹੋਈ ਆ ਔਰ ਕਿੰਨੇ ਵਜੇ ਦਾ ਸਮਾਂ ਸੀਗਾ?
ਅੱਠ ਪੰਦਰਾਂ ਅੱਠ ਵੀਹ ਦੀ ਘਟਨਾ, ਅੱਠ ਪੰਦਰਾਂ ਤੋਂ ਅੱਠ ਵੀਹ ਦੇ ਵਿੱਚ। ਤੇ ਮੈਂ ਕੋਰੀਅਰ ਕੰਪਨੀ 'ਚ ਜੋਬ ਕਰਦਾ ਤੇ ਇੱਕ ਪ- ਘਟਨਾ ਹੈਗੀ ਹੈ, ਤੁਹਾਨੂੰ ਦੱਸਿਆ ਜਿਵੇਂ ਮੋਤੀ ਨਗਰ ਪੁਲੀਆ ਦੇ ਥੱਲੋਂ ਭਗਤ ਫੋਰਟ ਹੈ ਨਾਲ ਹੀ ਕੈਂਸਰ ਹਸਪੀਟਲ ਤੋਂ ਥੋੜ੍ਹੀ ਜਿਹੀ ਪਿੱਛੇ। ਅੱਠ ਪੰਦਰਾਂ ਤੋਂ ਅੱਠ ਵੀਹ ਦੀ ਘਟਨਾ ਹੈ। ਬਲਕਿ ਮੈਂ ਆਪ ਦਸ ਦੁਕਾਨਾਂ ਤੇ ਘੁੰਮ ਘੁੰਮ ਕੇ ਸੀਸੀਟੀਵੀ ਕੈਮਰੇ ਕਢਾਏ ਆ, ਪੁਲਿਸ ਨੂੰ ਵੀ ਦਿਖਾਏ ਆ, ਇਹਨਾਂ ਨੂੰ ਭੇਜੇ ਵੀ ਹੈ, ਦੇਖਣਾ ਇਹਨਾਂ ਨੂੰ ਦਿਖਾਏ ਵੀ ਹੈ। ਮੈਂ ਦਸ ਬਾਰਾਂ ਦੁਕਾਨਾਂ ਤੇ ਘੁੰਮਿਆ।
ਸੀਸੀਟੀਵੀ ਵੀਡੀਓ 'ਚ ਕਿੰਨੇ ਕੁ ਬੰਦੇ ਆ ਰਹੇ ਨੇ ਜਿਹੜੇ ਕਿ ਤੁਹਾਡਾ ਫੋਨ ਖੋਹ ਕੇ ਲੈ ਕੇ?
ਇੱਕੋ ਬੰਦਾ ਹੈ, ਮੈਂ ਪੂਰਾ ਸ਼ੋਰ ਹੈਗਾ, ਸਪਲੈਂਡਰ ਤੇ ਹੈ, ਸਾਰਾ ਕੁਝ ਦਿਖ ਰਿਹਾ, ਸਪਲੈਂਡਰ ਬਾਈਕ ਤੇ ਹੈ, ਇੱਕ ਮੁੰਡਾ ਹੈ। ਮੈਂ ਵੀਡੀਓ ਕਢਾਈ ਹੈ। ਬਲਕਿ ਕੈਂਸਰ ਹਸਪੀਟਲ ਚੌਂਕ ਦੇ ਅੱਗੇ ਵੱਡੇ ਤੋਂ ਵੱਡੇ ਕੈਮਰੇ ਲੱਗੇ ਆ ਸਰਕਾਰੀ, ਮੈਂ ਉਹਨਾਂ ਚੋਂ ਨੰਬਰ ਵੀ ਆ ਸਕਦਾ ਬਾਈਕ ਦਾ, ਜਿਹਦੇ ਕੋਲ ਮੈਂ ਟ੍ਰੈਫਿਕ ਪੁਲਿਸ ਦੇ ਉੱਥੇ ਵੀ ਪੁੱਛਿਆ, ਮੈਂ ਟ੍ਰੈਫਿਕ ਪੁਲਿਸ ਦੇ ਦਫ਼ਤਰ ਵੀ ਗਿਆ ਜਿਹੜਾ ਹੈਗਾ, ਬਟ ਉਹ ਕਹਿੰਦੇ ਤੁਹਾਡੇ ਚੌਂਕੀ ਤੋਂ ਕੋਈ ਬੰਦਾ ਆਏਗਾ ਤਾਂ ਆਪਾਂ ਵੀਡੀਓ ਦਿਖਾਵਾਂਗੇ।
ਮਤਲਬ ਬਾਈ ਜੂਨ ਦੀ ਘਟਨਾ ਆ ਤੇ ਅੱਜ ਨੌਂ ਜੁਲਾਈ ਹੋ ਚੁੱਕੀ ਹੈ, ਲੇਕਿਨ ਤੋੜ ਦਰ ਦਰ ਭਟਕ ਰਹੇ ਹੋ, ਕਾਰਵਾਈ ਕੋਈ ਨਹੀਂ ਹੋ ਰਹੀ।
ਅੱਜ ਮੇਰਾ ਸੱਤਵਾਂ ਅੱਠਵਾਂ ਚੱਕਰ ਹੈ ਤੇ ਮੈਨੂੰ ਜਿੱਥੋਂ ਖਬਰ ਪਤਾ ਲੱਗਦੀ ਹੈ, ਜਮਾਲਪੁਰ ਕਹਿੰਦੇ ਕੋਈ ਦੋ ਮੁੰਡੇ ਫੜੇ ਆ। ਮੈਂ ਉੱਥੇ ਵੀ ਆਪਣੇ ਆਪ ਗਿਆ ਕਿ ਬਈ ਉੱਥੋਂ ਮੇਰਾ ਮੋਬਾਈਲ ਨਾ ਹੋਵੇ, ਬਟ ਮਤਲਬ ਇਹਨਾਂ ਲਈ ਸਿਰਫ ਇੱਕ ਮੋਬਾਈਲ ਹੈ, ਪਰ ਸਾਡੇ ਲਈ ਕੀ ਹੈ ਤੁਹਾਨੂੰ ਪਤਾ, ਸਿੱਧੀ ਜਿਹੀ ਗੱਲ ਹੈ ਕਿਉਂਕਿ ਸਾਰਾ।
ਹੁਣ ਇੱਥੇ ਕੇਸ ਕਿਹਦੇ ਕੋਲੇ ਆ, ਪਤਾ ਲੱਗਿਆ ਕੋਈ ਐਫ ਆਰ ਆਈ ਦਰਜ ਕਿਹਨੇ ਕੀਤੀ ਹੈ? ਤਾਂ
ਐਫ ਆਈ ਆਰ ਤਾਂ ਹੋਈ ਨਹੀਂ ਨਾ ਸਰ, ਨਾਰਮਲ ਪਰਚੇ ਤੇ ਕੰਪਲੇਂਟ ਲਿਖੀ ਹੋਈ ਹੈ ਤੇ ਨੰਬਰ ਕਹਿ ਤੋਂ ਪੁੱਛ ਲਈ, ਨੰਬਰ ਮਿਲਦਾ ਨਹੀਂ ਹੈ, ਚੱਕਦਾ ਨਹੀਂ ਕੋਈ, ਤੇ ਆਨਾ ਤਾਂ ਵੀ ਨਹੀਂ ਕੋਈ ਮਿਲਦਾ। ਅੱਜ ਸੱਤਵਾਂ ਅੱਠਵਾਂ ਮੇਰਾ ਗੇੜਾ, ਹੁਣ ਅੱਜ ਵੀ ਆਇਆ, ਹੁਣ ਦੇਖੋ ਕੀ ਗੱਲ ਹੁੰਦੀ ਹੈ।
ਮਤਲਬ ਬਾਈ ਜੂਨ ਨੂੰ ਕੋਈ ਉਸ ਦਿਨਾਂ ਦੇ ਵਿੱਚ ਕੋਈ ਅ, ਮੌਕਾ ਦੇਖਣ ਦੇ ਲਈ ਕੋਈ ਆਏ ਸੀਗੇ ਉੱਥੇ?
ਮੌਕਾ ਮੁੱਕਾ ਦੇਖਣ ਕੋਈ ਨਹੀਂ ਆਏ, ਕਿਉਂਕਿ ਮੈਂ ਉਸ ਦਿਨ ਨਹੀਂ ਕਰਵਾ ਪਾਇਆ। ਮੈਂ ਅਗਲੇ ਦਿਨ ਕੰਪਲੇਂਟ ਕਰਾਈ ਸੀ, ਮੈਂ ਸਾਰਾ ਐਗਜ਼ੈਕਟ ਇਹਨਾਂ ਨੂੰ ਲੋਕੇਸ਼ਨ ਦੱਸਤੀ ਸੀ। ਆਨਲਾਈਨ ਮੈਂ ਉਸੇ ਦਿਨ ਪਾਤਾ ਸੀ। ਇਹਨਾਂ ਦਾ ਸੰਕਲਪ ਪਤਾ ਨਹੀਂ ਸੰਘਰਸ਼ ਕਰਕੇ ਇੱਕ ਐਪ ਹੈ, ਉਹਦੇ 'ਚ ਵੀਹ ਰੁਪਏ ਬਲਕਿ ਫੀਸ ਵੀ ਰੱਖੀ ਹੋਈ ਹੈ ਗੌਰਮੈਂਟ ਨੇ, ਉਹਦੇ 'ਚ ਮੈਂ ਪ੍ਰੋਪਰ ਫੀਸ ਕਰਕੇ ਕੰਪਲੇਂਟ ਉਸੇ ਦਿਨ ਕਰਤੀ ਸੀ। ਤੇ
ਮੰਗ ਕੀ ਕਰਦੇ ਹੋ ਹੁਣ? ਅ, ਦਰ ਦਰ ਭਟਕ ਰਹੇ ਹੋ, ਬਾਈ ਤਰੀਕ ਦੀ ਘਟਨਾ ਹੈ ਤੇ ਲੇਕਿਨ ਅੱਜ ਨੌਂ ਜੁਲਾਈ ਹੋ ਚੁੱਕੀ ਹੋਈ ਹੈ।
ਕੁਛ ਨਹੀਂ, ਥੋੜਾ ਜਿਹਾ ਸੀਰੀਅਸਨੈਸ ਚਾਹੀਦੀ ਹੈ ਪੁਲਿਸ ਦੇ ਵੱਲੋਂ ਐਟਲੀਸਟ, ਜੇ ਮੋਬਾਈਲ ਗੁੰਮਿਆ ਹੈ ਜਾਂ ਕੁਝ ਵੀ ਹੋਇਆ, ਕਿਉਂਕਿ ਇਹ ਨਾਰਮਲ ਸਿਰਫ ਮੇਰੇ ਨਾਲ ਨਹੀਂ ਹੋਇਆ ਸਰ, ਤੁਸੀਂ ਲੋਕ ਜਾਂ ਐਸਐਚਓ ਸਾਹਿਬ ਜਾਂ ਪੁਲਿਸ ਮਹਿਕਮਾ ਵੀ ਪੂਰਾ ਅਵੇਅਰ ਹੈ ਕਿ ਕਿੰਨੇ ਕੁ ਮੋਬਾਈਲ ਖੋਹ ਹੁੰਦੇ ਆ ਲੁਧਿਆਣੇ 'ਚ। ਜਿ- ਜਿਸ ਦਿਨ ਮੇਰਾ ਖੋਇਆ, ਉਸ ਤੇ ਅਗਲੇ ਦਿਨ ਹੀ ਦੁਪਹਿਰੇ ਜਿੱਥੇ ਮੈਂ ਖਾਣਾ ਖਾਣਾ ਵਿਚਾਰਾ ਗੋਲ ਮਾਰਕੀਟ ਚੌਂਕ ਤੋਂ ਰੋਟੀ ਬਣਾਉਣ ਵਾਲੇ ਮੇਰੇ ਕਾਰੀਗਰ ਦਾ ਸਾਢੇ ਤਿੰਨ ਵਜੇ ਦੀ ਗੱਲ ਹੈ ਹੋਈ ਹੈ। ਤੇ ਰੋਜ਼ ਦੇ ਕੰਮ ਹੈ, ਰੋਜ਼ ਦੇ ਕੰਮ।
ਮਤਲਬ ਇਹ ਲੁਟੇਰਿਆਂ ਨੂੰ ਹੁਣ ਬਿਲਕੁਲ ਵੀ ਪੁਲਿਸ ਦੀ ਵਰਦੀ ਦਾ, ਖਾਕੀ ਵਰਦੀ ਦਾ ਖੌਫ ਨਹੀਂ ਰਿਹਾ ਵੀ ਅ, ਆਏ ਦਿਨ ਲਗਾਤਾਰ ਲੁੱਟਾਂ ਖੋਹ ਕਰਨੀ।
ਰੋਜ਼ ਦੇ ਕੰਮ ਹੈ। ਮੋਬਾਈਲ ਤਾਂ ਇੱਦਾਂ ਖੋਹੰਦੇ ਆ ਜਿਵੇਂ ਆਪਾਂ ਦੁਕਾਨ ਤੋਂ ਟੋਫੀ ਲੈਣ ਜਾਈਦੇ ਆ, ਇੱਦਾਂ ਮੋਬਾਈਲ ਖੋ ਕੇ ਲੈ ਜਾਂਦੇ ਆ। ਤੇ ਰੋਜ਼ ਦੀ ਗੱਲ ਹੈ, ਕਿਹਨੂੰ ਨਹੀਂ ਪਤਾ? ਤੁਸੀਂ ਜਿਸ ਦੇ ਜਿਹਨਾਂ ਜਿਸ ਦਸ ਦਸ ਦੁਕਾਨਾਂ ਤੋਂ ਮੈਂ ਵੀਡੀਓ ਕਢਾਉਣ ਗਿਆ ਨਾ, ਦਸ ਚੋਂ ਚਾਰ ਨੇ ਤਾਂ ਮੈਨੂੰ ਕਿਹਾ ਯਾਰ ਦੋ ਮਹੀਨੇ ਪਹਿਲਾਂ ਮੇਰੇ ਨਾਲ ਹੋਇਆ ਸੀ, ਦੋ ਮਹੀਨੇ ਪਹਿਲੇ ਮੇਰੇ ਨਾਲ ਹੋਇਆ ਸੀ, ਕੁਝ ਨਹੀਂ ਹੋਣਾ।
ਅੱਛਾ, ਮਤਲਬ ਵੀਡੀਓ ਵੀ ਜਿਹੜੀ ਸੀਸੀਟੀਵੀ ਉਹ ਆਪ ਕਢਾਈ ਗਈ ਤੁਸੀਂ?
ਮੈਂ ਆਪ ਹੀ ਕਢਾਈ ਹੈ, ਇੱਕ ਨਹੀਂ ਬਲਕਿ ਦਸ ਜਗ੍ਹਾ ਘੁੰਮ ਕੇ ਤਿੰਨ ਤੋਂ ਚਾਰ ਵੀਡੀਓਜ਼ ਕਢਾਈ ਹੋਈਆਂ ਮੈਂ।
ਮਤਲਬ ਸੀਸੀਟੀਵੀ ਵੀਡੀਓ ਵੀਡੀਓ ਵਿੱਚ ਸਾਫ਼ ਉਹ ਬੰਦਾ ਆ ਰਿਹਾ ਵਾ ਜਿਹੜਾ ਤੁਹਾਡਾ?
ਬੰਦਾ ਆ ਰਿਹਾ ਬਿਲਕੁਲ। ਹੁਣ ਮੈਨੂੰ ਪੁਲਿਸ ਦੇ ਉਹ ਕੈਮਰਿਆਂ 'ਚ ਉਹ ਫੋਟੋ ਵੀ ਆ ਸਕਦੀ ਹੈ, ਬਟ ਹੁਣ ਆਪਾਂ ਤਾਂ ਜ਼ੋਰ ਹੀ ਲਾ ਸਕਦੇ ਹਾਂ ਜੀ।
ਜੀ ਬਿਲਕੁਲ, ਇਹ ਉਹ ਬਾਈ ਜੀ ਨੇ ਜਿਹਨੇ ਕਿ ਸਾਡੇ ਨਾਲ ਅੱਜ ਰੂਬਰੂ ਗੱਲਬਾਤ ਕੀਤੀ ਗਈ ਹੈ। ਲੇਕਿਨ ਬਾਈ ਜੂਨ ਦੀ ਘਟਨਾ ਹੈ, ਲੇਕਿਨ ਅੱਜ ਨੌਂ ਤਰੀਕ ਹੋ ਗਈ ਹੈ। ਥਾਣਾ ਮੋਤੀ ਨਗਰ ਦੇ ਬਾਹਰ ਵੀ ਬਾਹਰ ਬਾਰ-ਬਾਰ ਗੇੜੇ ਕੱਢ ਰਹੇ ਨੇ, ਲੇਕਿਨ ਸੁਣਵਾਈ ਨਹੀਂ ਹੋ ਰਹੀ। ਇਸ ਮਾਮਲੇ 'ਚ ਕੋਈ ਐਫ ਆਰ ਆਈ ਨਹੀਂ ਦਰਜ ਹੋ ਰਹੀ। ਲੇਕਿਨ ਦੇਖਦੇ ਹਾਂ ਪੁਲਿਸ ਇਸ ਮਾਮਲੇ 'ਚ ਹੁਣ ਕਾਰਵਾਈ ਕਰਦੀ ਹੈ, ਕਿਉਂਕਿ ਆਏ ਦਿਨ ਲਗਾਤਾਰ ਜਿਹੜੀ ਲੁੱਟਾਂ ਖੋਹ ਦੇ ਮਾਮਲੇ ਨੇ ਲਗਾਤਾਰ ਵਾਧੇ ਨਜ਼ਰ ਆ ਰਹੇ ਨੇ ਕਿ ਇਹਨਾਂ ਨੂੰ ਲੁਟੇਰਿਆਂ ਨੂੰ ਜਿਹੜੀ ਆ ਹੁਣ ਖਾਕੀ ਵਰਦੀ ਦਾ ਖੌਫ ਨਹੀਂ ਰਿਹਾ ਕਿ ਬਾਈਕ ਤੇ ਆਉਂਦੇ ਨੇ ਕਿਸ ਤਰ੍ਹਾਂ ਅ, ਬੰਦੇ ਨੇ ਜਦੋਂ ਬੰਦਾ ਗੱਲ ਕਰਦਾ ਹੁੰਦਾ ਉਸ ਦੇ ਕੋਲੋਂ ਜਿਹੜਾ ਫੋਨ ਖਾ ਕੇ ਖੋ ਕੇ ਜਿਹੜੇ ਨੇ ਫਰਾਰ ਹੋ ਜਾਂਦੇ ਨੇ। ਦੇਖਦੇ ਹਾਂ ਇਸ ਮਾਮਲੇ 'ਚ ਹੁਣ ਪੁਲਿਸ ਕਾਰਵਾਈ ਕੀ ਕਰਦੀ ਆ। ਅਗਲੇ ਅਪਡੇਟ ਜਲਦੀ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ The Chirag News ਚੈਨਲ।